ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਟੈਕਸਟ ਬੁੱਕ ਦੇ ਸਵਾਲ ਸ਼ੁਰੂ ਕੀਤੇ ਸੀਗੇ ਤੇ ਬੇਟਾ ਆਪਾਂ 2.6 ਐਕਸਰਸਾਈਜ਼ ਦੇ 5 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖੋ, ਕਹਿੰਦਾ ਇੱਕ ਕਾਰਖਾਨੇ ਵਿੱਚ ਇੱਕ ਦਿਨ ਵਿੱਚ 4990 ਟੌਫੀਆਂ ਬਣਦੀਆਂ ਹਨ, 19 ਦਿਨਾਂ ਵਿੱਚ ਕਿੰਨੀਆਂ ਟਾਫੀਆਂ ਬਣਨਗੀਆਂ? ਤਾਂ ਬੇਟਾ ਆਪਾਂ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਹੋਏ ਹਾਂ, ਜਦੋਂ ਇਦਾਂ ਦਾ ਸਵਾਲ ਆ ਜਾਂਦਾ ਤਾਂ ਤੁਸੀਂ ਇਹ 5 ਨੰਬਰ ਸਵਾਲ ਆ, ਇਹਨੂੰ ਰਿਪੀਟ 4 ਭਾਗਾਂ 'ਚ ਵੰਡ ਲੈਣਾ, 1, 2, 3 ਤੇ 4। ਕਿ ਦੋ ਚੀਜ਼ਾਂ ਆ ਨਾ, ਉਹ ਵਾਰ-ਵਾਰ ਲਿਖ ਲੈਣੀਆਂ ਆ। ਦਿਨਾਂ ਦੀ ਗਿਣਤੀ 1, ਟਾਫੀਆਂ ਦੀ ਸੰਖਿਆ, ਦਿਨ ਟਾਫੀਆਂ, ਫਿਰ ਬੇਟਾ ਦਿਨ ਤੇ ਟਾਫੀਆਂ, ਠੀਕ ਹੈ। ਇਹ ਸਮਾਨ ਅਨੁਪਾਤ ਇਹਦੇ ਵਿੱਚ ਲਾ ਦੇਣਾ ਆਪਾਂ, ਆ ਦੋ ਬਿੰਦੀਆਂ ਅਨੁਪਾਤ ਦੀ ਨਿਸ਼ਾਨੀ ਹੁੰਦੀ ਹੈ, ਠੀਕ ਹੈ। ਕਹਿੰਦਾ ਇੱਕ ਦਿਨ ਵਿੱਚ 4000, ਤਾਂ ਦਿਨਾਂ ਦੀ ਗਿਣਤੀ 1, ਟਾਫੀਆਂ ਦੀ ਸੰਖਿਆ 4990। ਅੱਗੇ ਕੀ ਕਹਿੰਦਾ ਪਿਆ, 19 ਦਿਨਾਂ ਵਿੱਚ ਕਿੰਨੀਆਂ ਟਾਫੀਆਂ ਬਣਨਗੀਆਂ? ਤਾਂ ਦਿਨਾਂ ਦੀ ਸੰਖਿਆ 19, ਟਾਫੀਆਂ ਦੀ ਸੰਖਿਆ x। ਤਾਂ ਤੁਹਾਨੂੰ ਦੱਸ ਦਿੱਤਾ ਬੇਟਾ ਵੀ ਇਹਦੇ ਵਿੱਚ ਜਦੋਂ ਸਮਾਨ ਅਨੁਪਾਤ ਹੁੰਦਾ, ਇੱਕ ਚੀਜ਼ ਵਧਣ ਨਾਲ ਦੂਜੀ ਵੀ ਵਧੇ ਤਾਂ ਸਿੱਧਾ ਅਨੁਪਾਤ। ਇਹਦੇ ਵਿੱਚ ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ, ਤੇ ਅਸੀਂ x ਕੱਢਣਾ, 1 ਗੁਣਾ x ਬਰਾਬਰ 4990 ਗੁਣਾ 19, ਠੀਕ ਹੈ ਬੇਟਾ। ਤਾਂ ਮੈਂ ਤੁਹਾਨੂੰ ਕਿਹਾ ਸੀ 25 ਤੱਕ ਪਹਾੜੇ ਪੁੱਤ ਤੁਹਾਨੂੰ ਆਉਣੇ ਚਾਹੀਦੇ ਆ, ਤਾਂ ਇਹਨੂੰ ਇਹਦੇ ਨਾਲ ਗੁਣਾ ਕਰ ਲਓ, ਉਹ ਤੁਹਾਡੀ x ਦੀ ਕੀਮਤ ਆ ਜਾਊਗੀ 1900, 19 ਨਾਇਆ 171, ਹਾਸਲ 17 ਆ ਗਏ ਬੇਟਾ ਪਹਿਲੀ ਵਾਰੀ, 19 ਨਾਇਆ 171 ਤੇ 17 188 ਤੇ 18 ਹਾਸਲ ਆ ਗਏ ਬੇਟਾ। ਫਿਰ 19 ਚੌਕ 76, 76 ਤੇ 18 94। ਤਾਂ ਇਹ ਬੇਟਾ ਤਿੰਨਾਂ ਬਾਅਦ ਜਦੋਂ ਕੌਮਾ ਲਾਉਂਦੇ ਆ, 94,810 ਉੱਤਰ ਆ ਗਿਆ, ਠੀਕ ਹੈ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਅਗਲਾ ਸਵਾਲ ਕਰਦੇ ਹਾਂ। ਮਮਤਾ ਬਾਜ਼ਾਰ ਗਈ ਹੋਈ ਹੈ।
ਅੱਛਾ।
ਤਾਂ ਬੇਟਾ ਹੁਣ ਆਪਾਂ 6 ਨੰਬਰ ਸਵਾਲ ਦੇ ਉੱਤੇ ਆ ਗਏ। ਕਹਿੰਦਾ ਇੱਕ ਟਰੱਕ ਵਿੱਚ 1 ਘੰਟੇ ਵਿੱਚ 6798 ਇੱਟਾਂ ਭਰੀਆਂ ਜਾਂਦੀਆਂ ਹਨ, ਇਸ ਵਿੱਚ 13 ਘੰਟੇ ਵਿੱਚ ਕਿੰਨੀਆਂ ਇੱਟਾਂ ਭਰੀਆਂ ਜਾਣਗੀਆਂ? ਠੀਕ ਹੈ, ਇਹਦੇ ਵਿੱਚ ਫੇਰ ਬੇਟਾ ਉਸੇ ਤਰ੍ਹਾਂ ਹੀ ਆਪਾਂ ਟਰਮ ਲਾ ਦੇਣੀ ਹੈ। ਕੀ ਕਹਿੰਦਾ ਪਿਆ? ਇੱਕ ਘੰਟੇ ਦੇ ਵਿੱਚ 6798। 6 ਨੰਬਰ ਸਵਾਲ ਦੇ ਵਿੱਚ ਬੇਟਾ ਕੀ ਕਹਿੰਦਾ ਪਿਆ? ਫੇਰ ਉਸੇ ਤਰ੍ਹਾਂ ਹੀ ਘੰਟੇ ਇੱਟਾਂ, ਘੰਟੇ ਇੱਟਾਂ। ਠੀਕ ਹੈ ਬੇਟਾ, ਤਾਂ ਕੀ ਕਹਿੰਦਾ ਪਿਆ? 1 ਘੰਟੇ ਵਿੱਚ 6798, ਘੰਟਿਆਂ ਦੀ ਸੰਖਿਆ 1, ਇੱਟਾਂ ਦੀ ਸੰਖਿਆ 6798। ਤਾਂ ਕਹਿੰਦਾ 13 ਘੰਟੇ ਵਿੱਚ, 13 ਘੰਟੇ ਵਿੱਚ ਇੱਟਾਂ ਦੀ ਸੰਖਿਆ ਅਸੀਂ x ਮੰਨ ਲੈਂਦੇ ਹਾਂ। ਇੱਥੇ ਬੇਟਾ ਫਿਰ ਉਸੇ ਤਰ੍ਹਾਂ ਹੀ ਇਹ ਆ ਜਾਣਾ ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ। ਤਾਂ ਇਹ 1 ਗੁਣਾ x ਬਰਾਬਰ ਏ 6798, 6798 ਗੁਣਾ 13। ਤਾਂ ਹੁਣ ਬੇਟਾ x ਬਰਾਬਰ ਏ 13 ਨੂੰ ਇਹਦੇ 13 8 104, ਹਾਸਲ 10 ਆ ਗਏ ਪਹਿਲੀ ਵਾਰੀ, 13 ਨਾਇਆ 117 ਤੇ 10 127, ਫਿਰ ਹਾਸਲ 12 ਆ ਗਏ ਬੇਟਾ ਅਗਲੀ ਵਾਰੀ, 13 7 91 ਤੇ 12 103, ਹਾਸਲ 10 ਆ ਗਏ ਬੇਟਾ, 103 ਦਾ ਤੀਆ ਲੱਗ ਗਿਆ, 13 ਛਿੱਕੀ 78 ਤੇ 10 88। ਤਾਂ ਬੇਟਾ ਤਿੰਨਾਂ ਬਾਅਦ ਕੌਮਾ ਲੱਗ ਕੇ ਇਹ 88,374 ਆ ਜਿਹੜਾ ਸਾਡਾ ਉੱਤਰ ਆ ਜਾਊਗਾ। ਠੀਕ ਹੈ ਬੇਟਾ, ਤਾਂ ਇਹਦੇ ਤੋਂ ਬਾਅਦ ਤਾਂ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।